ਪੰਜਾਬ ਭਰ ਦੇ ਵਿੱਚ ਅੱਜ ਤੋਂ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਆਮ ਵਾਂਗ ਖੁੱਲ੍ਹ ਗਏ ਨੇ। ਠੰਡ ਦੀਆਂ ਛੁੱਟੀਆਂ ਖਤਮ ਹੋਣ ਤੋਂ ਬਾਅਦ ਸਕੂਲ ਖੁੱਲ੍ਹਣ ਦੇ ਪਹਿਲੇ ਹੀ ਦਿਨ ਬੱਚਿਆਂ ਦੀ ਹਾਜ਼ਰੀ ਕਾਫੀ ਘੱਟ ਰਹੀ। ਸਵੇਰ ਸਮੇਂ ਸੰਘਣੀ ਧੁੰਦ ਤੇ ਸਖਤ ਠੰਡ ਦੇ ਕਾਰਨ ਬਹੁਤੇ ਮਾਪਿਆਂ ਨੇ ਤਾਂ ਆਪਣੇ ਬੱਚਿਆਂ ਨੂੰ ਘਰ 'ਚ ਹੀ ਰੱਖਣਾ ਠੀਕ ਸਮਝਿਆ। ਸਕੂਲਾਂ ਦੇ ਬਾਹਰ ਮਾਪਿਆਂ ਤੇ ਵਿਦਿਆਰਥੀਆਂ ਵੱਲੋਂ ਵੱਧਦੀ ਠੰਡ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਗਈ ਹੈ। ਮਾਪਿਆਂ ਦਾ ਕਹਿਣਾ ਹੈ ਕਿ ਸਵੇਰੇ ਵਿਜ਼ਿਬਿਲਟੀ ਜ਼ੀਰੋ ਦੇ ਨੇੜੇ ਹੋਣ ਕਾਰਨ ਸੜਕਾਂ ਤੇ ਆਵਾਜਾਈ ਖਤਰਨਾਕ ਬਣ ਜਾਂਦੀ ਹੈ, ਜਿਸ ਨਾਲ ਹਾਦਸਿਆਂ ਦਾ ਡਰ ਬਣਿਆ ਰਹਿੰਦਾ ਹੈ। ਖਾਸ ਕਰਕੇ ਛੋਟੇ ਬੱਚਿਆਂ ਨੂੰ ਸਵੇਰੇ ਉਠਾ ਕੇ ਸਕੂਲ ਲਿਆਉਣਾ ਬਹੁਤ ਮੁਸ਼ਕਿਲ ਹੋ ਰਿਹਾ ਹੈ। ਮੀਡੀਆ ਨਾਲ ਗੱਲ ਕਰਦੇ ਕੁਝ ਮਾਪਿਆਂ ਨੇ ਤਾਂ ਸਰਕਾਰ ਅਤੇ ਸਕੂਲ ਪ੍ਰਬੰਧਕਾਂ ਕੋਲ ਮੰਗ ਕੀਤੀ ਹੈ ਕਿ ਜਦੋਂ ਤੱਕ ਠੰਡ ਦਾ ਕਹਿਰ ਘੱਟ ਨਹੀਂ ਹੁੰਦਾ, ਉਦੋਂ ਤੱਕ ਛੋਟੇ ਬੱਚਿਆਂ ਲਈ ਛੁੱਟੀਆਂ ਵਧਾਈਆਂ ਜਾਣ। ਉਹਨਾਂ ਦਾ ਕਹਿਣਾ ਹੈ ਕਿ ਨਰਸਰੀ ਤੋਂ ਲੈ ਕੇ ਪ੍ਰਾਇਮਰੀ ਕਲਾਸਾਂ ਤੱਕ ਦੇ ਬੱਚੇ ਠੰਡ ਨੂੰ ਸਹਿਣ ਨਹੀਂ ਕਰ ਸਕਦੇ। ਬੱਸਾਂ ਤੇ ਕਲਾਸਰੂਮਾਂ 'ਚ ਵੀ ਠੰਡ ਕਾਰਨ ਬੱਚਿਆਂ ਦੀ ਸਿਹਤ ਤੇ ਮਾੜਾ ਅਸਰ ਪੈ ਸਕਦਾ ਹੈ। ਦੂਜੇ ਪਾਸੇ ਕੁਝ ਮਾਪੇ ਤੇ ਵਿਦਿਆਰਥੀਆਂ ਦਾ ਮਤ ਹੈ ਕਿ ਵੱਡੀਆਂ ਕਲਾਸਾਂ ਦੇ ਬੱਚਿਆਂ ਲਈ ਸਕੂਲ ਲੱਗਣੇ ਚਾਹੀਦੇ ਹਨ, ਕਿਉਂਕਿ ਉਹਨਾਂ ਦੇ ਫਾਈਨਲ ਪੇਪਰ ਨੇੜੇ ਨੇ। ਹਾਲਾਂਕਿ ਸਭ ਦੀ ਸਾਂਝੀ ਮੰਗ ਹੈ ਕਿ ਛੋਟੇ ਬੱਚਿਆਂ ਦੀ ਸੁਰੱਖਿਆ ਅਤੇ ਸਿਹਤ ਨੂੰ ਧਿਆਨ ਦੇ ਵਿੱਚ ਰੱਖਦਿਆਂ ਸਰਕਾਰ ਜਲਦ ਹੀ ਕੋਈ ਫੈਸਲਾ ਲੈ ਲਵੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਗਗਨਦੀਪ ਹੈ ਜੀ, ਪਿੰਡ ਮੇਰਾ ਚੱਕ ਫੁੱਲਾ ਆ। ਮੈਂ ਅੱਜ ਆਪਣੇ ਬੱਚੇ ਨੂੰ ਪਹਿਲੇ ਦਿਨ ਇੱਥੇ ਛੱਡਣ ਆਇਆ ਕਨਵੈਂਟ ਸਕੂਲ ਦੇ ਵਿੱਚ। ਠੰਡ ਬਹੁਤ ਜ਼ਿਆਦਾ, ਠੰਡ ਬਹੁਤ ਜ਼ਿਆਦਾ ਹੋਣ ਦੇ ਕਾਰਨ ਵੀ ਇੰਨੀ ਧੁੰਦ ਪਈ, ਇੱਥੋਂ ਕੁਝ ਦੂਰੀ ਤੇ ਕੱਖ ਨਹੀਂ ਦਿਖਾਈ ਦਿੰਦਾ। ਮੰਨ ਲਓ ਵੀ ਜਦੋਂ ਅਸੀਂ ਛੱਡਣ ਆਉਂਦੇ ਆ ਨਾ, ਸੜਕਾਂ ਵੀ ਗਿੱਲੀਆਂ, ਧੁੰਦ ਵੀ ਪਈ ਆ, ਵਹੀਕਲ ਤੇਜ਼ ਆਉਂਦੇ ਆ, ਤੇਜ਼ ਹੋਣ ਦਾ ਕਾਰਨ ਐਕਸੀਡੈਂਟ ਦਾ ਵੀ ਮੰਨ ਲਓ ਡਰ ਹੁੰਦਾ ਵਾ। ਅਸੀਂ ਇਹੋ ਚਾਹੁੰਦੇ ਆ ਵੀ 21 ਤਰੀਕ ਤੱਕ ਛੁੱਟੀਆਂ ਕੀਤੀਆਂ ਜਾਣ। ਜਦੋਂ ਬੱਚੇ ਸਕੂਲੇ ਘਰੋਂ ਸਕੂਲ ਚ ਆਉਂਦੇ ਆ, ਡੈਸਕਾਂ ਦੇ ਉੱਤੇ ਆਪਣੀਆਂ ਲੱਤਾਂ ਲਮਕਾ ਕੇ ਬਹਿੰਦੇ ਆ, ਉਹਨਾਂ ਦਾ ਖੂਨ ਦਾ ਸਰਕੂਲੇਸ਼ਨ ਜਿਹੜਾ ਰੁਕ ਸਕਦਾ। ਤੇ ਅਸੀਂ ਇਹੋ ਹੀ ਕਹਿੰਦੇ ਵੀ 21 ਤੱਕ ਛੁੱਟੀਆਂ ਹੋ ਜਾਣ, 21 ਤੱਕ ਛੁੱਟੀਆਂ ਹੋਣ ਤੋਂ ਬਾਅਦ ਜੇ ਦਿਨਾਂ ਦਾ ਚਲੋ ਫਰਕ ਪੈ ਜਾਣਾ ਆ, ਤੇ ਬਾਅਦ ਵਿੱਚ ਇਹਨਾਂ ਦੇ ਸਕੂਲ ਲਗਾਏ ਜਾਣ। ਤੇ ਚਲੋ ਮੈਂ ਇਸ ਚੀਜ਼ ਨੂੰ ਦੂਜੇ ਪਾਸੇ ਸੋਚਦਾ ਵੀ ਫਾਈਨਲ ਪੇਪਰ ਆ ਰਹੇ ਨੇ, ਫਾਈਨਲ ਪੇਪਰਾਂ ਦੇ ਵਿੱਚ ਵੀ ਇਹ ਆ ਵੀ ਬੱਚਿਆਂ ਨੂੰ ਜੇ ਕੁਝ ਕਰਾਇਆ ਹੋਊ ਤਾਂ ਕਰ ਲੈਣਗੇ, ਪਰ ਜੇ ਹੋ ਹੀ ਬਿਮਾਰ ਗਏ ਤੇ ਕਰ ਕੀ ਲੈਣਗੇ ਫਿਰ? ਇਸ ਕਰਕੇ ਵੀ ਇਹੋ 21 ਤੱਕ ਛੁੱਟੀਆਂ ਕੀਤੀ ਜਾਣ।
ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਕੀ ਕਹਿਣਾ ਚਾਹੁੰਦੇ?
ਹਾਂਜੀ ਸਰ, ਮੇਰਾ ਨਾਮ ਐਡਵੋਕੇਟ ਅਮਰਜੀਤ ਸਿੰਘ ਆ, ਪਿੰਡ ਆਪਣਾ ਸੂਰੇਪੁਰ ਆ। ਆਪਾਂ ਜਿਹੜਾ ਤੁਹਾਨੂੰ ਪਤਾ ਅੱਜ ਸਰਕਾਰ ਵੱਲੋਂ ਜਿਹੜੀਆਂ ਛੁੱਟੀਆਂ ਹੋਈਆਂ ਸੀ ਸਰਦੀਆਂ 'ਚ, ਅੱਜ ਰੀਓਪਨਿੰਗ ਹੋਈ ਸਕੂਲਾਂ ਦੀ ਫੇਰ, ਪਰ ਠੰਡ ਜਿਹੜੀ ਆ ਬਹੁਤ ਜ਼ਿਆਦਾ ਵਾ, ਛੋਟੇ ਛੋਟੇ ਬੱਚਿਆਂ ਲਈ ਸਕੂਲ ਆਉਣਾ ਬਹੁਤ ਜ਼ਿਆਦਾ ਔਖਾ ਵਾ। ਤੇ ਇਸ ਬਾਰੇ ਸਰਕਾਰ ਨੂੰ ਫੇਰ ਜਿਹੜਾ ਵਾ ਸੋਚਣਾ ਚਾਹੀਦਾ ਵਾ ਕਿ ਛੋਟੇ ਬੱਚਿਆਂ ਲਈ ਠੰਡ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਆ, ਜੇਕਰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਵਾ, ਉਹਦੀ ਕਿੱਥੋਂ ਭਰਪਾਈ ਕੀਤੀ ਜਾਵੇਗੀ? ਸੋ ਇਸ ਕਰਕੇ ਸਰਕਾਰ ਨੂੰ ਫੇਰ ਬੇਨਤੀ ਹੈ ਕਿ ਖਾਸ ਕਰਕੇ ਜਿਹੜੇ ਛੋਟੀਆਂ ਜਮਾਤਾਂ ਨੇ, ਛੋਟੀਆਂ ਕਲਾਸਾਂ ਦੇ ਬੱਚਿਆਂ ਨੂੰ ਜ਼ਰੂਰ ਜਿਹੜਾ ਵਾ ਦੁਬਾਰਾ ਜਿਹੜਾ ਛੁੱਟੀਆਂ ਕੀਤੀਆਂ ਜਾਣ, ਕਿਉਂਕਿ ਸਰਦੀ ਦਾ ਜਿਹੜਾ ਜ਼ੋਰ ਆ ਬਹੁਤ ਜ਼ਿਆਦਾ ਇਸ ਸਮੇਂ ਹੈਗਾ।
ਕਿੰਨੀ ਕੁ ਦੂਰੀ ਤੋਂ ਤੁਸੀਂ ਅੱਜ ਆਪਣੇ ਬੱਚਿਆਂ ਨੂੰ ਇੱਥੇ ਛੱਡਣ ਆਏ ਹੋ?
ਮੈਂ ਆਪਣਾ ਸਰ ਡਿਸਟੈਂਸ 3 ਕਿਲੋਮੀਟਰ ਹੈਗਾ ਪਿੰਡ ਦਾ, ਪਰ ਸਰਦੀ ਬਹੁਤ ਜ਼ਿਆਦਾ ਵਾ।
ਕਿੰਨੀ ਕੁ ਮੁਸ਼ਕਲ ਆ ਰਹੀ ਸੀ ਫੋਗ ਕਰਕੇ?
ਵੇਖੋ, ਹਰ ਇੱਕ ਕੋਈ ਬੰਦਾ ਵੀ ਆ, ਹਰ ਇੱਕ ਬੰਦਾ ਕਾਰ ਤੇ ਜਾਂ ਸਕੂਲ ਵੈਨ ਤੇ ਅਫੋਰਡ ਨਹੀਂ ਕਰ ਸਕਦਾ। ਹਰ ਕੋਈ ਬੰਦਾ ਬਾਈਕ ਤੇ ਆਉਂਦਾ ਜਾਂ ਕੋਈ ਹੋਰ ਟਰੈਵਲ ਤੇ ਆਉਂਦਾ, ਬਹੁਤ ਜ਼ਿਆਦਾ ਔਖਾ ਵਾ। ਠੰਡ ਦੇ ਵਿੱਚ ਜਿਹੜਾ ਬੱਚਿਆਂ ਲਈ ਬਹੁਤ ਜ਼ਿਆਦਾ ਔਖਾ ਹੋਇਆ ਹੈ ਸਕੂਲ ਵਿੱਚ ਆਉਣਾ।
ਫੋਗ ਕਰਕੇ ਰਾਹ ਦਿਖਾਈ ਦੇ ਰਿਹਾ ਸੀ?
ਨਹੀਂ, ਰਾਹ ਵਿਜ਼ੀਬਿਲਟੀ ਬਿਲਕੁਲ ਭਾਜੀ ਜ਼ੀਰੋ ਹੈਗੀ ਆ, ਧੁੰਦ ਦਾ ਬਹੁਤ ਜ਼ਿਆਦਾ ਜਿਹੜਾ ਵਾ ਜ਼ੋਰ ਹੈਗਾ।
ਮੇਰਾ ਨਾਮ ਰਮਨ ਮਹਿਤਾ ਜੀ। ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਅੱਜ ਵਿਜ਼ੀਬਿਲਟੀ ਜ਼ੀਰੋ ਹੈ, ਠੰਡ ਬਹੁਤ ਜ਼ਿਆਦਾ ਹੈ ਔਰ ਬੱਚਿਆਂ ਨੂੰ ਵੀ ਬਹੁਤ ਮੁਸ਼ਕਲ ਆਉਂਦੀਆਂ ਨੇ ਉਠਾ ਕੇ ਲਿਆਉਣ ਲੱਗਿਆਂ, ਔਰ ਬੱਚੇ ਛੋਟੇ ਛੋਟੇ ਹਨ, ਔਰ ਜੇ ਵੱਡਿਆਂ ਨੂੰ ਇੰਨੀ ਠੰਡ ਮਹਿਸੂਸ ਹੋ ਰਹੀ ਹੈ ਔਰ ਬੱਚਿਆਂ ਨੂੰ ਕਿਸ ਤਰ੍ਹਾਂ ਠੰਡ ਮਹਿਸੂਸ ਹੋਏਗੀ? ਇਸ ਕਰਕੇ ਸਕੂਲ ਪ੍ਰਬੰਧਕ ਵੀ ਫੈਸਲਾ ਲੈਣ ਔਰ ਗਵਰਨਮੈਂਟ ਦੇ ਅੱਗੇ ਵੀ ਅਪੀਲ ਕਰਦਾ ਵਾਂ ਵੀ ਇਹ ਚੀਜ਼ਾਂ ਨੂੰ ਥੋੜਾ ਜਿਹਾ ਅੱਗੇ ਵਧਾ ਦਿੱਤਾ ਜਾਵੇ ਜਿੰਨੀ ਚਿਰ ਠੰਡ ਹੈ।
ਅਭਿਜੋਤ ਸਿੰਘ ਆ ਨਾਮ ਮੇਰਾ, ਤੇ ਮੈਂ ਇਹੋ ਕਹਿਣਾ ਚਾਹੂੰਗਾ ਕਿ ਛੁੱਟੀਆਂ ਜੋ ਬੱਚੇ ਆ, ਜੋ ਆਪਣੇ ਆਪਣੇ ਨਰਸਰੀ ਤੋਂ ਲੈ ਕੇ ਯੂਕੇਜੀ ਤੱਕ, ਫਸਟ ਤੱਕ, ਉਹਨਾਂ ਨੂੰ ਛੁੱਟੀਆਂ ਚਲੋ ਹੈਗੀ ਗੱਲ ਵੱਖਰੀ ਆ, ਜਾਂ ਤੁਸੀਂ ਸੈਕੰਡ ਤੱਕ ਵੀ ਲਾ ਲਓ, ਉਹਨਾਂ ਨੂੰ ਛੁੱਟੀਆਂ ਹੋ ਜਾਣ। ਉਹਨਾਂ ਤੋਂ ਅਬਵ ਤੇ ਮੈਂ ਕਹਿ ਨਹੀਂ ਸਕਦਾ, ਕਿਉਂਕਿ ਤੁਹਾਨੂੰ ਪਤਾ ਉਹਨਾਂ ਨੇ ਪੜ੍ਹਨਾ ਹੁੰਦਾ ਹੈ, ਪੇਰੈਂਟਸ ਅੱਗੇ ਇੰਨੀ ਫੀਸ ਦੇ ਰਹੇ ਨੇ, ਹਨਾ।
ਕਿੰਨਾ ਨੁਕਸਾਨ ਹੁੰਦਾ ਬੱਚੇ ਦਾ ਛੁੱਟੀਆਂ ਦੇ ਵਿੱਚ?
ਛੁੱਟੀਆਂ ਦੇ ਵਿੱਚ ਨੁਕਸਾਨ ਵੀ ਨਹੀਂ ਕਹਿ ਸਕਦੇ, ਕਿਉਂਕਿ ਜੇ ਉਹ ਭੱਜ ਦੌੜਨ ਵਾਲੇ ਹੈਗੇ ਆ ਥੋੜੀ ਬਹੁਤੀ, ਚਲੋ ਹੈਲਥ ਹੁਲਥ ਆ, ਬਾਕੀ ਸਟੱਡੀ ਦਾ ਥੋੜਾ ਬਹੁਤਾ ਹੋ ਸਕਦਾ ਜੇ ਜ਼ਿਆਦੀਆਂ ਹੋਣੀਆਂ। ਜੇ ਐਕਸਟੈਂਡ ਕਰਨ ਦੀ ਸਰਕਾਰ ਫਿਰ ਥੋੜਾ ਬਹੁਤਾ ਹੈਗਾ ਆ, ਬਾਕੀ ਇੰਨੀ ਕੋਈ ਖਾਸ ਗੱਲ ਨਹੀਂ ਹੈਗੀ। ਖਾਸ ਗੱਲ ਜੇ ਪੰਜਵੀਂ ਤੋਂ ਅਬਵ ਵਾਲੇ ਆ ਜਾਂ 10th 9th 10th, ਉਹਨਾਂ ਨੂੰ ਤਾਂ ਕੋਈ ਗੱਲ ਨਹੀਂ।
ਥੋੜੇ ਸਮੇਂ ਦੇ ਬੋਰਡ ਦੇ ਪੇਪਰ ਵੀ ਆ, ਟੈਸਟ ਵੀ ਹੋਣੇ ਆ।
ਹਾਂਜੀ।
ਤਿਆਰੀ ਹੋਣੀ ਚਾਹੀਦੀ ਹੈ।
ਤਿਆਰੀ ਬੱਚੇ ਉਹਦੇ ਬੱਚੇ ਨੇ ਆਪ ਕਰਨੀ। ਸਕੂਲ ਵਾਲਿਆਂ ਨੇ ਤੇ ਕਰਾ ਦਿੱਤਾ, ਸਕੂਲ ਵਾਲੇ ਪ੍ਰੈਕਟਿਸ ਕਰਾਉਂਦੇ ਹਨਾ, ਸਕੂਲ ਵਾਲਿਆਂ ਨੇ ਤੇ ਇੰਨਾ ਸਾਰਾ ਸਾਲ ਉਹਨਾਂ ਨੇ ਕਰਾਇਆ ਹੀ ਕਰਾਇਆ। ਬਾਕੀ ਬੱਚੇ ਦੇ ਆਹ ਹੈਗੇ ਹੱਥ ਹੈਗੇ ਆ, ਦਿਮਾਗ ਹੈਗਾ, ਆਪ ਕਰੇ, ਠੀਕ ਆ। ਕਿਤਾਬਾਂ ਮਿਲਦੀਆਂ ਆ, ਆਪਣਾ ਇੱਕ ਰਫ ਕਾਪੀ ਲਵੇ, ਪੈਨ ਲਵੇ ਤੇ ਪੜ੍ਹੇ।